ਦਵਿੰਦਰ ਸਿੰਘ ਹੈ ਜੀ, ਮੈਂ multipurpose health worker male, civil surgeon ਦਫ਼ਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ। ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ, ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ, ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ, ਅਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ, ਅਤੇ ਜੇ ਕਿਤੇ ਸਾਨੂੰ ਬਾਈ ਦਾ ਵੇ ਲਾਰਵਾ ਮਿਲਦਾ ਤਾਂ ਅਸੀਂ ਮੌਕੇ 'ਤੇ ਹੀ ਨਸ਼ਟ ਕਰਾਂਗੇ, ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ। ਇਸ 'ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ 3 ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਅਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਕਿ ਬਾਕੀ ਵੀ ਖੋਲ੍ਹ ਕੇ ਰੂਮ ਪੂਰਾ ਦਾ ਪੂਰੇ ਸਕੂਲ ਨੂੰ ਖੋਲ੍ਹ ਦਿੱਤਾ ਜਾਊਗਾ ਅਤੇ ਉਸ ਹਿਸਾਬ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਉਣਗੇ ਉਹ ਇੱਥੇ ਰਹਿ ਸਕਦੇ। ਮੈਡੀਕਲ 'ਚ ਬਹੁਤ ਵਧੀਆ ਜੀ ਸਹੂਲਤਾਂ, ਸਾਡੇ CHO, ANM, multipurpose worker ਅਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਅਤੇ ਪਹੁੰਚ ਚੁੱਕੇ ਨੇ।
ਵੱਲੋਂ।
ਇਹ ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਅਤੇ ਬਾਕੀ ਸਿਵਲ ਹਸਪੀਟਲ 'ਤੇ ਤਾਂ ਹੈ ਹੀ ਹੈ ਵਾ, ਬਾਕੀ ਲਾਗ ਦੇ ਨਾਲ ਦੀਆਂ PSCਆਂ ਨੂੰ ਵੀ ਉੱਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਰਹੀ।
ਭਾਈ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਨਾਈਟ ਡਿਊਟੀਆਂ ਦਾ ਪ੍ਰਬੰਧ ਹੈ।
ਇੰਦਰ ਸਿੰਘ ਬਿੱਟੂ ਜੀ, ਪਿੰਡ ਮਕੋੜਾ ਜੀ। ਪਾਣੀ ਵਧਣ ਕਰਕੇ ਆ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹਦੇ 'ਚ ਗੰਨੇ ਨੂੰ ਤਾਂ ਨੁਕਸਾਨ ਨਹੀਂ ਹੈਗਾ, ਜਿਹੜਾ ਡੰਗਰਾਂ ਦਾ ਚਾਰਾ ਜੀ ਉਹ ਸਾਰਾ ਜਿਹੜਾ ਖਰਾਬ ਹੋ ਜਾਂਦਾ ਜੀ। ਅਤੇ ਦੂਜਾ ਸਾਡੇ ਮੇਨ ਸਾਨੂੰ ਸਮੱਸਿਆ ਇਹੋ ਹੀ ਹੈਗੀ, ਸਾਡੇ 7 ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ, ਉਹਨਾਂ ਨੂੰ ਇਸ ਵੇਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ, ਅਤੇ ਉਹ ਵਿਚਾਰੇ ਇਸ ਵੇਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਅਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। 20 ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ, ਕੋਈ ਕੁਛ ਨਹੀਂ। ਪਾਣੀ ਸਾਰੇ ਬਾਹਰ ਫਿਰਨ ਡਿਆ ਜੀ ਹਾਲੇ। ਮੰਨ ਲਓ ਇਹ ਜਗ੍ਹਾ ਸਭ ਤੋਂ ਉੱਚੀ ਹੈ ਜੀ, ਇੱਥੇ ਪਾਣੀ ਫਿਰਨ ਡਿਆ, ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁੱਕਿਆ ਜੀ, ਘੱਟ ਤੋਂ ਘੱਟ 200, 250, 300 ਕਿੱਲਾ ਜੀ। ਸਾਡੇ ਪਟਵਾਰੀ ਸਾਹਿਬ ਆਏ ਦੇ ਆ ਅਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ, ਕਹਿ ਰਹੇ ਆ ਜੀ ਕੀ ਕਹਿੰਦੇ ਆਉਣਾ ਅਫਸਰਾਂ ਨੇ। ਅਸੀਂ ਤਾਂ ਇਹੋ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਅਤੇ ਕੀ ਕਹਿੰਦੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਦਾ ਬਣਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ। ਪਰ ਕਹਿ ਹਟਦੇ ਆ ਦੇ ਦਾਂਗੇ, ਪਿਛਲੀ ਵਾਰੀ ਵੀ ਦਿੱਤਾ, ਕਿਸੇ ਨੇ ਨਹੀਂ ਹੈਗਾ ਜੀ। ਹਰ ਸਾਲ ਜੀ, ਹਰ ਸਾਲ।
ਦਵਿੰਦਰ ਸਿੰਘ ਹੈ ਜੀ, ਮੈਂ multipurpose health worker male, civil surgeon ਦਫ਼ਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ। ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ, ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ, ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ, ਅਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ, ਅਤੇ ਜੇ ਕਿਤੇ ਸਾਨੂੰ ਬਾਈ ਦਾ ਵੇ ਲਾਰਵਾ ਮਿਲਦਾ ਤਾਂ ਅਸੀਂ ਮੌਕੇ 'ਤੇ ਹੀ ਨਸ਼ਟ ਕਰਾਂਗੇ, ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ। ਇਸ 'ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ 3 ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਅਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਕਿ ਬਾਕੀ ਵੀ ਖੋਲ੍ਹ ਕੇ ਰੂਮ ਪੂਰਾ ਦਾ ਪੂਰੇ ਸਕੂਲ ਨੂੰ ਖੋਲ੍ਹ ਦਿੱਤਾ ਜਾਊਗਾ ਅਤੇ ਉਸ ਹਿਸਾਬ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਉਣਗੇ ਉਹ ਇੱਥੇ ਰਹਿ ਸਕਦੇ। ਮੈਡੀਕਲ 'ਚ ਬਹੁਤ ਵਧੀਆ ਜੀ ਸਹੂਲਤਾਂ, ਸਾਡੇ CHO, ANM, multipurpose worker ਅਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਅਤੇ ਪਹੁੰਚ ਚੁੱਕੇ ਨੇ।
ਵੱਲੋਂ।
ਇਹ ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸਿਵਲ ਹਸਪੀਟਲ ਤੇ ਹੈ ਹੀ ਹੈ ਵਾ, ਬਾਕੀ ਲਾਗ ਦੇ ਨਾਲ ਦੀਆਂ ਪੀਐਸਸੀਆਂ ਨੂੰ ਵੀ ਉੱਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਰਹੀ।
ਭਾਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਨਾਈਟ ਡਿਊਟੀਆਂ ਦਾ ਪ੍ਰਬੰਧ ਹੈ।
ਇੰਦਰ ਸਿੰਘ ਬਿੱਟੂ ਜੀ, ਪਿੰਡ ਮਕੋੜਾ ਜੀ। ਪਾਣੀ ਵਧਣ ਕਰਕੇ ਆ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹਦੇ 'ਚ ਗੰਨੇ ਨੂੰ ਤਾਂ ਨੁਕਸਾਨ ਨਹੀਂ ਹੈਗਾ, ਜਿਹੜਾ ਡੰਗਰਾਂ ਦਾ ਚਾਰਾ ਜੀ ਉਹ ਸਾਰਾ ਜਿਹੜਾ ਖਰਾਬ ਹੋ ਜਾਣਾ ਜੀ। ਤੇ ਦੂਜਾ ਸਾਡੇ ਮੇਨ ਸਾਨੂੰ ਸਮੱਸਿਆ ਇਹੋ ਹੀ ਹੈ ਕਿ ਸਾਡੇ 7 ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ, ਉਹਨਾਂ ਨੂੰ ਇਹ ਹਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ, ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। 20 ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ, ਕੋਈ ਕੁਛ ਨਹੀਂ। ਪਾਣੀ ਸਾਰੇ ਬਾਹਰ ਫਿਰਨ ਡਿਆ ਜੀ ਹਲੇ। ਮੰਨ ਲਓ ਇਹ ਜਗ੍ਹਾ ਸਭ ਤੋਂ ਉੱਚੀ ਹੈ ਜੀ, ਇੱਥੇ ਪਾਣੀ ਫਿਰਨ ਡਿਆ, ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁੱਕਿਆ ਜੀ, ਘੱਟ ਤੋਂ ਘੱਟ 200, 250, 300 ਕਿੱਲਾ ਜੀ। ਸਾਡੇ ਪਟਵਾਰੀ ਸਾਹਿਬ ਆਏ ਦੇ ਆ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ, ਕਹਿ ਰਹੇ ਆ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ। ਅਸੀਂ ਤੇ ਇਹੋ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਦਾ ਬਣਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ। ਪਰ ਕਹਿ ਹਟਦੇ ਆ ਦੇ ਦਾਂਗੇ, ਪਿਛਲੀ ਵਾਰੀ ਵੀ ਦਿੱਤਾ, ਕਿਸੇ ਨੇ ਨਹੀਂ ਹੈਗਾ ਜੀ। ਹਰ ਸਾਲ ਜੀ, ਹਰ ਸਾਲ।